ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਮੇਰਾ ਨਾਮ ਆ ਜੀ Rajwant Kaur. ਤੇ ਮੈਂ ਅੱਜ ਤੁਹਾਨੂੰ ਬਹੁਤ ਵਾਰੀ ਮੈਂ ਆਪਣੇ ਵਲੌਗਸ 'ਚ ਮਤਲਬ ਕਿ ਕਿਹਾ ਵੀ ਮੈਂ ਆਪਣੀ ਲਾਈਫ ਸਟੋਰੀ ਸੁਣਾਉਂਗੀ। ਮੈਂ ਸੋਚਿਆ ਵੀ ਅੱਜ ਮੈਂ ਵਲੌਗ ਨਹੀਂ ਪਾਇਆ, ਤੇ ਮੈਂ ਸੋਚਿਆ ਵੀ ਮੈਂ ਇੱਕ ਇੱਕ ਪਾਰਟ ਬਣਾਵਾਂ ਆਪਣੀ ਲਾਈਫ ਸਟੋਰੀ ਦਾ ਵੀ, ਵੀ ਮੇਰੇ ਨਾਲ ਕੀ ਕੀ ਹੋਇਆ। ਤੇ ਜੀ ਮੇਰੀ ਜਿਹੜੀ ਮੈਰਿਡ ਲਾਈਫ ਆ, ਉਹ ਸ਼ੁਰੂ ਹੋ ਗਈ ਸੀ ਜੀ ਦੋ ਹਜ਼ਾਰ ਪੰਜ ਵਿੱਚ, ਇੱਕੀ ਜਨਵਰੀ ਦੋ ਹਜ਼ਾਰ ਪੰਜ ਦੇ ਵਿੱਚ। ਤੇ ਹੁਣ ਤੱਕ ਮੇਰੀ ਮੈਰਿਜ ਨੂੰ ਉੱਨੀ ਸਾਲ ਤੇ ਕੁਛ ਮਹੀਨੇ, ਮਤਲਬ ਕਿ ਇਸ ਜਨਵਰੀ ਵਿੱਚ ਜਿਹੜੀ ਹੁਣ ਜਨਵਰੀ ਆਉਣੀ ਆ, ਉਸ ਇੱਕੀ ਜਨਵਰੀ ਨੂੰ ਮੇਰੀ ਮੈਰਿਜ ਨੂੰ ਵੀਹ ਸਾਲ ਹੋ ਜਾਣੇ ਆ ਜੀ। ਇਹਨਾਂ ਵੀਹਾਂ ਸਾਲਾਂ ਦਾ ਸਫ਼ਰ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਕਿ ਮੇਰੀ ਜ਼ਿੰਦਗੀ ਸੁੱਖ ਤਾਂ ਬਹੁਤ ਘੱਟ ਆਏ, ਸੁੱਖ ਜਿਹਨੂੰ ਕਹਿ ਦੋ ਬਹੁਤ ਲਿਮਿਟਿਡ ਆਏ, ਤੇ ਦੁੱਖ ਤਾਂ ਅਣਗਿਣਤ ਆਏ। ਤਾਂ ਚਲੋ ਫਿਰ ਵੀ I think ਮੈਂ ਬਾਕੀਆਂ ਦਾ ਨਹੀਂ ਪਤਾ, ਖੁਦ ਨੂੰ ਮੈਂ ਖੁਦ ਵੀ ਐਪਰੀਸ਼ੀਏਟ ਕਰਨਾ ਚਾਹੁੰਦੀ ਹਾਂ ਕਿ ਮੈਂ ਉਸ ਵਾਹਿਗੁਰੂ ਤੋਂ ਸਿਵਾ ਤੇ ਆਪਣੇ ਗੁਰੂ ਬਾਬਾ ਸ਼੍ਰੀ ਚੰਦ ਜੀ ਤੋਂ ਸਿਵਾ, ਬਾਣੀ ਤੋਂ ਸਿਵਾ, ਮਤਲਬ ਕਿ ਨਹੀਂ ਕਿਸੇ ਗਲਤ ਜਗ੍ਹਾ ਪਈ, ਜਿਹਨੂੰ ਕਹਿ ਦੋ ਪੁੱਛਾਂ ਵਾਲੇ ਬਾਬਿਆਂ ਕੋ, ਧਾਗੇ ਤਵੀਤਾਂ ਤੋਂ, ਇਹ ਵੋ, ਮੈਂ ਇਸ ਪਾਸੇ ਬਿਲਕੁਲ ਨਹੀਂ ਪਈ। ਤੇ ਦੋ ਹਜ਼ਾਰ ਪੰਜ ਇੱਕੀ ਜਨਵਰੀ ਮੇਰੀ ਮੈਰਿਜ ਹੋਈ, ਬਹੁਤ ਵਧੀਆ ਮੈਰਿਜ ਹੋਈ। ਮੈਰਿਜ ਤੋਂ ਪਹਿਲਾਂ ਅਸੀਂ ਇੱਕ ਦੂਜੇ ਨੂੰ ਦੇਖਿਆ ਵੀ ਨਹੀਂ ਸੀ, ਮੈਂ ਤੇ ਮੇਰੇ ਹਸਬੈਂਡ ਨੇ ਬਿਲਕੁਲ ਨਹੀਂ ਸੀ ਦੇਖਿਆ ਸੀ ਇੱਕ ਦੂਜੇ ਨੂੰ। ਮੈਰਿਜ ਤੋਂ ਤਿੰਨ ਦਿਨ ਪਹਿਲਾਂ ਅਸੀਂ ਇੱਕ ਦੂਜੇ ਨੂੰ ਦੇਖਿਆ। ਮੰਗਿਆਂ ਨੂੰ ਸਾਨੂੰ ਹੋ ਗਿਆ ਸੀ ਟਾਈਮ, ਦੋ ਤਿੰਨ ਮਹੀਨੇ ਹੋ ਗਏ ਸੀ, ਬਟ ਇਸ ਦੌਰਾਨ ਅਸੀਂ ਕੋਈ ਫੋਨ ਤੇ ਗੱਲ ਨਹੀਂ ਕੀਤੀ, ਮਤਲਬ ਬਿਲਕੁਲ ਹੀ ਗੱਲ ਨਹੀਂ ਕੀਤੀ ਅਸੀਂ ਫੋਨ ਤੇ। ਤੇ ਮੈਰਿਜ ਤੋਂ ਤਿੰਨ ਦਿਨ ਪਹਿਲਾਂ ਅਸੀਂ ਇੱਕ ਦੂਜੇ ਨੂੰ ਦੇਖਿਆ ਸੀ, ਤਾਂ ਬਾਅਦ ਵਿੱਚ ਸਾਡੀ ਇੱਕੀ ਜਨਵਰੀ ਨੂੰ ਮੈਰਿਜ ਹੋ ਗਈ ਸੀ। ਅਠਾਰਾਂ ਜਨਵਰੀ ਨੂੰ ਅਸੀਂ ਚੁੰਨੀ ਚੜਾਵਾ ਕਰਨ ਆਉਂਦੇ ਨਾ, ਉਦੋਂ ਇਹ ਨਾਲ ਆਏ ਸੀ ਤੇ ਉਹ ਹੋਇਆ। ਤੇ ਉਸ ਤੋਂ ਬਾਅਦ ਵਿੱਚ ਜੀ ਸਾਡੀ ਇੱਕੀ ਜਨਵਰੀ ਨੂੰ ਦੋ ਦਿਨ ਬਾਅਦ ਵਿੱਚ ਮੈਰਿਜ ਹੋ ਗਈ। ਸਤਾਰਾਂ ਤਰੀਕ ਨੂੰ ਚੁੰਨੀ ਚੜਾਵਾ ਹੋਇਆ ਸੀ, ਹਾਂਜੀ, ਤੇ ਇੱਕੀ ਜਨਵਰੀ ਨੂੰ ਮੈਰਿਜ ਹੋ ਗਈ। ਤੇ ਮੈਰਿਜ ਮੇਰੀ ਹੋਈ, ਮੇਰੇ ਹਸਬੈਂਡ ਬਹੁਤ ਨਾਈਸ, ਬਹੁਤ ਕਾਮ ਕੂਲ, ਕੋਈ ਡਰੱਗ ਐਡਿਕਟ ਨਹੀਂ। ਸਾਡੀ ਏਜ ਡਿਫਰੈਂਸ ਵੀ ਆ, ਮੇਰਾ ਤੇ ਉਹਨਾਂ ਦਾ ਦਸ ਸਾਲ ਦਾ ਏਜ ਡਿਫਰੈਂਸ ਆ, ਬਟ ਫਿਰ ਵੀ ਬਾਬਾ ਜੀ ਦੀ ਮਿਹਰ ਸਾਡੀ ਸੋਹਣੀ ਨਿਭ ਰਹੀ ਆ ਤੇ ਨਿਭੀ। ਇੱਕ ਦੂਜੇ ਨੂੰ ਅਸੀਂ ਅਸੈਪਟ ਕੀਤਾ ਵਧੀਆ, ਇੱਕ ਦੂਜੇ ਨੂੰ ਸਮਝਿਆ, ਜਾਣਿਆ। ਮੈਰਿਜ ਤੋਂ ਬਾਅਦ ਦੋ ਮਹੀਨੇ ਮੇਰੇ ਕੋਲ ਰਹੇ, ਹੱਦ ਢਾਈ ਮਹੀਨੇ ਰਹੇ ਹੋਊਗੇ, ਤੇ ਜਨਵਰੀ, ਫਰਵਰੀ ਤੇ ਮਾਰਚ ਵਿੱਚ ਇਹੋ ਮੇਰੇ ਕੋਲੋਂ ਚਲੇ ਗਏ ਵਾਪਸ ਗ੍ਰੀਸ। ਉਸ ਟਾਈਮ ਇਹ ਗ੍ਰੀਸ ਸੀਗੇ, ਹੁਣ ਤਾਂ ਇਹ ਜਰਮਨ ਚਲੇ ਗਏ ਆ, ਉਸ ਟਾਈਮ ਗ੍ਰੀਸ ਸੀਗੇ।
ਤਾਂ ਦੋ ਮਹੀਨੇ, ਦੋ ਢਾਈ ਮਹੀਨੇ ਰਹਿ ਕੇ ਮੇਰੇ ਕੋਲੋਂ ਗ੍ਰੀਸ ਚਲੇ ਗਏ। ਚਲੋ ਇੱਦਾਂ ਹੀ ਟਾਈਮ ਪਾਸ ਹੁੰਦਾ ਗਿਆ। ਤਾਂ ਮੈਂ ਆਪਣੇ ਪੇਕੇ ਘਰ ਤੋਂ ਬਹੁਤ ਖੁੱਲ੍ਹੇ ਮਾਹੌਲ 'ਚੋਂ ਆਈ ਹੋਈ ਸੀ। ਖੁੱਲ੍ਹਾ ਮਾਹੌਲ ਮੀਨਜ਼ ਚਾਚੇ, ਤਾਏ, ਉਹਨਾਂ ਦੇ ਬੱਚੇ, ਸਾਡੇ ਤਾਏ ਦੇ ਪੋਤੇ ਪੋਤੀਆਂ, ਅਸੀਂ ਖੁਦ ਪੰਜ ਭੈਣ ਭਰਾ, ਚਾਚੇ ਸਾਡੇ ਦੇ ਚਾਰ ਬੱਚੇ, ਚਾਚੀ ਸਾਡੀ ਇੱਕ ਦੇ ਦੋ ਬੱਚੇ ਅਤੇ ਮੇਰੇ ਤਾਇਆ ਤਾਈ ਜੀ ਦੇ ਸੱਤ ਬੱਚੇ। ਅਤੇ ਤੁਸੀਂ ਲਾ ਲਓ ਸਭ, ਉਹ ਤਾਂ ਚਲੋ ਮੈਰਿਡ ਸੀ ਉਸ ਟਾਈਮ ਸਾਰੇ। ਸਾਰੇ ਤਾਂ ਨਹੀਂ ਸੀ ਮੈਰਿਡ, ਤਕਰੀਬਨ ਮੈਰਿਡ। ਇੱਕ ਇੱਕ ਬ੍ਰਦਰ ਸਾਡਾ ਉਹਨਾਂ 'ਚੋਂ ਅਜੇ ਉਹਦੀ ਮੈਰਿਜ ਹੋਣ ਵਾਲੀ, ਬਾਕੀ ਸਾਰੇ ਉਹ ਮੈਰਿਡ ਸੀਗੇ। ਅਤੇ ਬਹੁਤ ਹੀ ਖੁੱਲ੍ਹੇ ਮਾਹੌਲ 'ਚੋਂ, ਜਿਹਨੂੰ ਕਹਿ ਦਿਓ ਬੜਾ ਰੌਣਕ ਵਾਲਾ, ਜਿੱਦਾਂ ਪੰਜਾਬੀਆਂ ਦੇ ਮਾਹੌਲ ਹੁੰਦਾ, ਇੱਦਾਂ ਦੇ ਮਾਹੌਲ 'ਚੋਂ ਮੈਂ ਆਈ ਸੀ। ਜਦੋਂ ਮੈਂ ਇੱਥੇ ਮੈਰਿਜ ਕਰਕੇ ਆਈ ਤਾਂ ਇੱਥੇ ਬਹੁਤ ਹੀ, ਜਿਹਨੂੰ ਕਹਿ ਦਿਓ, ਚਲੋ ਹਰ ਇੱਕ ਜਗ੍ਹਾ ਦਾ ਆਪਣਾ ਮਾਹੌਲ ਹੁੰਦਾ, ਇਹਨਾਂ ਦਾ ਮਾਹੌਲ ਇਹ ਸੀ ਵੀ ਇੱਥੇ ਇੱਕ ਦੂਜੇ ਦੀ ਬਹੁਤ ਘੱਟ ਬਣਦੀ ਸੀ, ਸ਼ਰੀਕੇ ਵਾਲਿਆਂ ਦੀ ਇੰਨੀ ਨਹੀਂ ਸੀ ਬਣਦੀ। ਹਰ ਇੱਕ ਆਪਣੇ ਘਰ ਦੇ ਵਿੱਚ ਰਹਿੰਦਾ ਸੀ, ਕੋਈ ਕਿਸੇ ਦੇ ਘਰ ਨਹੀਂ ਸੀ ਜਾਂਦਾ। ਮਤਲਬ ਕਿ ਜਿਹਨੂੰ ਕਹਿ ਦਿਓ ਆਪਣੇ ਆਪ 'ਚ ਰਹਿਣਾ, ਹਰ ਕੋਈ ਆਪਣੇ ਕੰਮ ਨਾਲ ਮਤਲਬ, ਕਿਸੇ ਨਾਲ ਕੋਈ ਮਤਲਬ ਨਹੀਂ, ਆਪਣੇ ਆਪਣੇ ਘਰਾਂ 'ਚ ਰਹਿਣਾ। ਅਤੇ ਉਹ ਚੀਜ਼ ਨੂੰ ਮੈਂ ਬਹੁਤ ਮਿਸ ਕਰਦੀ ਹੁੰਦੀ ਸੀ ਵੀ ਮੈਂ ਜਿੱਦਾਂ ਦੇ ਮਾਹੌਲ 'ਚੋਂ ਆਈ ਉੱਦਾਂ ਦਾ ਮਾਹੌਲ ਇੱਥੇ ਨਹੀਂ ਗਾ। ਅਤੇ ਇੱਕ ਮੇਰੇ ਹਸਬੈਂਡ ਸਿੰਗਲ ਚਾਈਲਡ ਸੀਗੇ, ਨਾ ਉਹਨਾਂ ਦਾ ਕੋਈ ਭੈਣ ਸੀ ਨਾ ਕੋਈ ਭਰਾ ਸੀ। ਤਾਂ ਫਿਰ ਮੈਂ ਵੀ ਪਤਾ ਹੀ ਆ ਵੀ ਇਕੱਲੀ ਨੂੰਹ ਹੀ ਹੋਣਾ ਸੀ, ਨਾ ਮੇਰੀ ਕੋਈ ਨਨਾਣ ਨਾ ਕੋਈ ਹੋਰ। ਕਾਸ਼ ਮੇਰੀ ਆਪਣੀ ਨਨਾਣ ਹੁੰਦੀ, ਸ਼ਾਇਦ ਉਸ ਟਾਈਮ ਜਿਹੜਾ ਮੈਂ ਹੱਸਦੀ ਖੇਲਦੀ, ਆਪਣਾ ਦੁੱਖ ਵੰਡਦੀ, ਕੁਛ ਵੀ ਆ, ਇਕੱਲਾਪਨ ਉਹਨਾਂ ਮੈਂ ਆਪਣਾ ਸ਼ੇਅਰ ਕਰਦੀ, ਤਾਂ ਸ਼ਾਇਦ ਮੈਂ ਇਹਨਾਂ ਪਾਸੇ ਨਾ ਪਾਉਂਦੀ। ਅਤੇ ਉਹ ਇਕੱਲਾਪਨ ਮੈਂ ਇੰਨਾ ਮਹਿਸੂਸ ਕਰਦੀ ਸੀ ਕਿ ਮੈਨੂੰ depression ਹੋ ਗਿਆ। depression ਇੰਨਾ ਜ਼ਿਆਦਾ ਹੋਇਆ ਮੈਨੂੰ, ਇਕੱਲਾਪਨ ਇੰਨਾ ਮਹਿਸੂਸ ਹੁੰਦਾ ਸੀ। ਮਤਲਬ ਚਾਚਾ ਚਾਚੀ ਜੀ ਸਾਡੇ ਬਹੁਤ ਨਾਈਸ ਸੀਗੇ ਨਾਲ ਦੇ ਘਰ, ਉਹ ਜੋਬ 'ਤੇ ਚੱਲ ਜਾਂਦੇ ਸੀ ਦੋਨੋਂ ਜਾਣੇ। ਉਹਨਾਂ ਦਾ ਇੱਕ ਬੇਟਾ ਇੱਕ ਬੇਟੀ, ਉਹ ਵੀ ਸਟੱਡੀ ਕਰਦੀ ਸੀ। ਬੇਟਾ ਕਾਲਜ ਚੱਲ ਜਾਂਦਾ ਸੀ, ਬੇਟੀ ਹੋਸਟਲ ਰਹਿੰਦੀ ਸੀਗੀ। ਲੈ ਦੇ ਕੇ ਰਹਿ ਗਏ ਅਸੀਂ ਇੱਧਰ ਘਰ 'ਚ ਮੰਮੀ ਡੈਡੀ। ਮੰਮੀ ਡੈਡੀ ਸਾਡੇ ਪਸ਼ੂ ਰੱਖੇ ਹੁੰਦੇ ਸੀ ਖੂਹ 'ਤੇ, ਉਹ ਉੱਥੇ ਚੱਲ ਜਾਂਦੇ ਸੀ। ਲੈ ਦੇ ਕੇ ਮੈਂ ਘਰ 'ਚ ਰਹਿ ਗਈ ਇਕੱਲੀ। ਤਾਂ ਮੈਨੂੰ ਬੜਾ ਫੀਲ ਹੋਣਾ ਵੀ ਮੈਂ ਇਕੱਲੀ ਹਾਂ। ਉਸ ਟਾਈਮ ਨਾ ਕੋਈ ਵੀਡੀਓ ਕਾਲ ਹੁੰਦੀ ਸੀ, ਫੋਨ ਵੀ ਹੁੰਦੇ ਸੀ ਤਾਂ ਉਹ ਦੂਜੇ ਹੁੰਦੇ ਸੀਗੇ ਸੁੱਚਾਂ ਵਾਲੇ ਫੋਨ, ਉਹਦੇ ਵਿੱਚ ਵੀ ਪੈਸੇ ਪਵਾ ਕੇ ਫਿਰ ਗੱਲ ਕਰਨੀ, ਕਿੰਨੇ ਪੈਸੇ ਕੱਟੇ ਜਾਂਦੇ ਸੀ। ਮਤਲਬ ਇੱਦਾਂ ਕਈ ਕੁਛ ਸੋਚਣਾ ਪੈਂਦਾ ਹੁੰਦਾ ਘਰ ਦੇ ਵਿੱਚ, ਤੁਹਾਨੂੰ ਪਤਾ ਹੀ ਆ। ਬੇਸ ਫੋਨ ਹੁੰਦੇ ਸੀ, ਕਿੰਨਾ ਕੁ ਟਾਈਮ ਕਿਸੇ ਨਾਲ ਗੱਲਾਂ ਕਰੀ ਜਾਈਏ, ਕੋਈ ਇੰਨਾ ਵਿਹਲਾ ਨਹੀਂ। ਮਤਲਬ ਕਿ ਮੈਨੂੰ ਇੰਨਾ depression ਹੋਇਆ, ਇਕੱਲਾਪਨ ਮਹਿਸੂਸ, ਉਦੋਂ ਮੇਰੇ ਮਨਵੀਰ ਨਹੀਂ ਸੀਗਾ, ਮੈਂ ਇਕੱਲੀ ਸੀ। ਇੰਨਾ depression, ਇੰਨਾ ਇਕੱਲਾਪਨ ਮਹਿਸੂਸ ਹੋਇਆ ਕਿ ਮੈਂ ਰਾਤ ਨੂੰ ਸੁੱਤੀ ਹਾਂ ਤਾਂ ਮੈਨੂੰ ਬੜੀ ਟੈਨਸ਼ਨ ਇੱਦਾਂ ਦੀ ਕਈ ਪਾਸਿਆਂ ਦੀ ਵੀ ਮੈਂ ਪੇਕਿਆਂ ਦੇ ਵੀ ਨਹੀਂ ਜਾ ਸਕਦੀ, ਮੈਨੂੰ ਪੇਕਿਆਂ ਦੇ ਵੀ ਨਹੀਂ ਸੀ ਜਾਣ ਦਿੰਦੇ ਵੀ ਅਸੀਂ ਇਹ ਕਹਿ ਕੇ ਵਿਆਹ ਕੀਤਾ ਵੀ ਨੂੰਹ ਸਾਡੇ ਕੋਲ ਰਹਿਣੀ ਚਾਹੀਦੀ। ਮੈਨੂੰ ਹਾਸਾ ਵੀ ਆਉਣਾ, ਮੈਨੂੰ ਰੋਣਾ ਵੀ ਆਉਣਾ ਵੀ ਕੋਈ ਮੇਰਾ ਵੀ ਸੋਚ ਲਓ ਵੀ ਮੈਂ ਰੌਣਕ 'ਚੋਂ ਆਇਆ ਬੰਦਾ, ਮੈਂ ਇਕੱਲੀ ਨਹੀਂ ਰਹਿ ਸਕਦੀ, ਵੀ ਥੋੜ੍ਹਾ ਟਾਈਮ ਮੈਨੂੰ ਪੇਕਿਆਂ ਦੇ ਭੇਜੋ, ਮੈਂ ਵਾਪਿਸ ਆ ਜਾਊਂਗੀ, ਇੱਥੇ ਹੀ ਆਊਂਗੀ। ਬਸ ਇੱਦਾਂ ਹੀ ਕਰ ਕਰਾ ਕੇ ਮੈਂ ਰਾਤ ਨੂੰ ਸੁੱਤੀ ਹਾਂ।
ਜਦੋਂ ਮੈਂ ਸਵੇਰ ਨੂੰ ਉੱਠੀ ਹਾਂ ਤਾਂ ਮੇਰੇ ਇਹ ਹਾਫ ਲਿਪਸ, ਇਹ ਲਿਪਸ ਅੱਧੇ ਤੇ ਇਹ ਵਾਲੀ ਅੱਖ, ਇਹ ਕੰਨ, ਇਹ ਮੇਰੀ ਸਾਈਡ ਪੈਰਾਲਾਈਜ਼ ਹੋ ਗਈ। ਸੱਜੀ ਸਾਈਡ ਸੱਜੀ ਸਾਈਡ ਸਾਈਡ ਮੇਰੀ ਜਿਹੜੀ ਨਾ, ਇਹ ਪੈਰਾਲਾਈਜ਼ ਹੋ ਗਈ। ਮੈਂ ਸਵੇਰ ਨੂੰ ਉੱਠੀ, ਮੈਂ ਬਰੱਸ਼ ਕੀਤਾ, ਜਦੋਂ ਮੈਂ ਤਾਂ ਚੂਲੀ ਕਰਨ ਲੱਗੀ ਤਾਂ ਮੇਰੇ ਬੁੱਲ, ਮਤਲਬ ਇੱਦਾਂ ਪਾਊਟ ਬਣਾਈਦਾ ਨਾ ਮੈਂ, ਮੇਰੇ ਉਹ ਹੋਇਆ ਹੀ ਨਹੀਂ। ਆਹ ਸਾਈਡ ਮੇਰੀ ਇੱਧਰ ਚਲੇ ਗਈ, ਅੱਧੇ ਲਿਪਸ ਮੇਰੇ ਬੰਦ ਹੋ ਗਏ। ਮੈਂ ਡਰ ਗਈ, ਇੰਨਾ ਕੁ ਡਰ ਗਈ, ਮੈਨੂੰ ਇੱਦਾਂ ਲੱਗਾ ਵੀ ਸ਼ਾਇਦ ਮੈਨੂੰ ਕੁਛ ਹੋ ਰਿਹਾ। ਮੇਰੀ ਅੱਖ ਖੁੱਲ੍ਹੀ ਰਹਿ ਗਈ, ਪਲਕ ਜਿਹੜੀ ਉਹ ਝਮੱਕ ਨਹੀਂ ਸੀ ਹੁੰਦੀ, ਖੁੱਲ੍ਹੀ ਰਹਿ ਗਈ। ਕੰਨਾਂ ਤੋਂ ਸੁਣਦਾ ਸੀ, ਬਟ ਕੰਨ 'ਤੇ ਚੁੰਡੀ ਵੱਢੋ, ਕੁਛ ਵੀ ਕਰੋ, ਉਹ ਸੈਂਸੇਸ਼ਨ ਜਿਹੜੀ ਸੀ ਨਾ, ਉਹ ਖਤਮ ਹੋ ਗਈ। ਕੁਛ ਪਤਾ ਹੀ ਨਹੀਂ ਸੀ ਲੱਗ ਰਿਹਾ ਕੀ ਹੋ ਗਿਆ। ਪਿੰਡ ਵਾਲੇ ਡਾਕਟਰ ਸੀ, ਉਹਨਾਂ ਕੋਲ ਗਏ, ਬਹੁਤ ਸਿਆਣੇ ਡਾਕਟਰ ਸੀ। ਉਹ ਕਹਿੰਦੇ ਇਹਨਾਂ ਨੂੰ, ਮਤਲਬ ਉਹਨਾਂ ਨੇ ਇਹ ਸੋਚਿਆ ਵੀ ਅਟੈਕ ਵਗੈਰਾ ਕੋਈ ਇੱਦਾਂ ਦੀ ਸ਼ਿਕਾਇਤ ਨਾ ਹੋ ਰਹੀ ਹੋਵੇ। ਉਹਨਾਂ ਨੇ ਮੈਨੂੰ ਇੱਕ ਟੈਬਲੇਟ ਦੇ ਦਿੱਤੀ ਵੀ ਇਹ ਖਾ ਲਓ। ਮੈਂ ਉਹ ਖਾ ਲਈ ਅਤੇ ਘਰੇ ਆ ਕੇ ਡੈਡੀ ਨਾਲ ਗੱਲ ਕੀਤੀ ਇਹਨਾਂ ਨੂੰ। ਉਹ ਕਹਿੰਦੇ ਜਲਦੀ ਇਹਨੂੰ ਜਲੰਧਰ ਲੈ ਜਾਓ। ਸਾਧਨ ਕੋਈ ਵੀ ਨਹੀਂ ਸੀ ਘਰ ਹੁੰਦਾ, ਇੱਕ ਬਾਈਕ ਹੁੰਦੀ ਸੀ, ਹਸਬੈਂਡ ਮੇਰੇ ਬਾਹਰ ਸੀ, ਚਲਾਉਣੀ ਕਿਹਨੇ ਸੀ। ਤਾਂ ਫਿਰ ਅਸੀਂ ਜੀ ਅੱਡੇ 'ਚ ਜਾ ਕੇ ਖੜ੍ਹੇ ਹੋ ਗਏ। ਉੱਥੇ ਖੜ੍ਹੇ ਹੋਏ ਤਾਂ ਜਦ ਨੂੰ ਸਾਡੇ ਚਾਚਾ ਜੀ ਅਤੇ ਉਹਨਾਂ ਦਾ ਬੇਟਾ ਗੱਡੀ 'ਚ ਚੱਲੇ ਸੀ, ਫਿਰ ਉਹਨਾਂ ਨੂੰ ਕਿਹਾ ਨਾਲ ਲੈ ਕੇ ਜਾਣ ਨੂੰ, ਉਹ ਲੈ ਕੇ ਗਏ। ਫਿਰ ਮਾਨ ਸਕੈਨਿੰਗ ਸੈਂਟਰ ਆ ਜਲੰਧਰ, ਮੈਨੂੰ ਉੱਥੇ ਲੈ ਕੇ ਗਏ। ਫਿਰ ਉਹਨਾਂ ਨੇ ਮੇਰੀ ਸਕੈਨ ਕੀਤੀ ਸਾਰੀ ਇਹਦੀ, ਐਮ ਆਰ ਆਈ ਦਿਮਾਗ ਦੀ ਮੇਰੀ ਸਾਰੀ ਸਕੈਨ ਹੋਈ ਅਤੇ ਉਹਦੇ ਵਿੱਚ ਕੁਛ ਵੀ ਨਹੀਂ ਆਇਆ, ਕੁਛ ਵੀ ਨਹੀਂ ਆਇਆ। ਤਾਂ ਫਿਰ ਮੈਨੂੰ ਜਿਹੜਾ ਡਾਕਟਰ ਸੀ, ਉਹ ਬਹੁਤ ਸਿਆਣਾ ਸੀਗਾ, ਉਹਨੇ ਮੈਨੂੰ ਇਕੱਲੀ ਨੂੰ ਸੱਦਿਆ ਅੰਦਰ। ਮੈਨੂੰ ਕਹਿੰਦੇ, ਬੇਟਾ ਤੇਰੀ ਏਜ ਕੀ ਆ? ਫਿਰ ਮੈਂ ਉਹਨਾਂ ਨੂੰ ਆਪਣੀ ਏਜ ਦੱਸੀ। ਉਹ ਕਹਿੰਦੇ, ਤੇਰੀ ਏਜ ਤਾਂ ਅਜੇ ਬਹੁਤ ਥੋੜ੍ਹੀ ਆ। ਕਹਿੰਦੇ, ਸਟੱਡੀ ਕਰਦੇ ਆ? ਮੈਂ ਕਿਹਾ, ਨਹੀਂ ਸਰ, ਮੈਂ ਸਟੱਡੀ ਨਹੀਂ ਕਰਦੀ, ਕਿਉਂਕਿ ਮੈਂ ਸਟੱਡੀ ਕਰਦੀ ਸੀ। ਜਦੋਂ ਮੇਰੀ ਮੈਰਿਜ ਹੋ ਗਈ ਅਤੇ ਮੈਂ ਆਪਣੇ ਘਰਦਿਆਂ ਨੂੰ ਕਿਹਾ ਮੈਂ ਸਟੱਡੀ ਕਰਨੀ ਆ, ਮਤਲਬ ਮੰਮੀ ਡੈਡੀ ਨੂੰ ਕਿਹਾ ਸੀ, ਨਹੀਂ ਮੰਨੇ। ਹਸਬੈਂਡ ਮੇਰੇ ਮੰਨਦੇ ਸੀ ਵੀ ਇਹ ਅਗਾਂਹ ਪੜ੍ਹ ਲਵੇ, ਪਰ ਉਹ ਪੁਰਾਣੇ, ਤੁਹਾਨੂੰ ਪਤਾ ਸੋਚ, ਪੁਰਾਣੇ ਵਿਚਾਰ, ਇਹ ਮੰਨੇ ਨਹੀਂ ਮੇਰੀ ਸਟੱਡੀ ਵਾਸਤੇ। ਮੈਂ ਵੀ ਕਿਹਾ ਵੀ ਮੈਂ ਆਰਟਸ ਕਰ ਲੈਂਦੀ ਹਾਂ, ਘਰ ਬੈਠਿਆਂ ਪੜ੍ਹ ਲੈਂਦੀ ਹਾਂ ਅਤੇ ਅਗਾਂਹ ਮੈਂ ਪੇਪਰ ਜਿਹੜੇ ਉਹ ਪੇਕਿਆਂ ਦੇ ਘਰ ਜਾ ਕੇ, ਬ੍ਰਦਰ ਮੇਰਾ ਵੱਡਾ ਉਦੋਂ ਇੱਥੇ ਹੁੰਦਾ ਸੀ, ਵੀ ਮੈਂ ਪੇਪਰ ਦੇ ਲੂੰਗੀ। ਮੈਡੀਕਲ ਵੈਸੇ ਮੈਂ ਕਰਦੀ ਸੀ ਜਦੋਂ ਮੇਰੀ ਮੈਰਿਜ ਹੋਈ। ਅਤੇ ਉਹ ਕਹਿੰਦੇ ਜੀ, ਉਹਨਾਂ ਨੇ ਮੈਨੂੰ ਫਿਰ ਦੱਸਿਆ, ਕਹਿੰਦਾ ਬੇਟਾ ਤੁਸੀਂ depression 'ਚ ਆ, ਤੁਹਾਨੂੰ ਕਿੱਦਾਂ ਕਹਿੰਦਾ ਮਹਿਸੂਸ ਹੁੰਦਾ? ਮੈਂ ਉੱਥੇ ਵੀ ਰੋ ਪਈ ਸੀ ਉਦੋਂ ਡਾਕਟਰ ਕੋਲ ਵੀ। ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਸਰ, ਮੈਨੂੰ ਇਕੱਲਾਪਨ ਬਹੁਤ ਮਹਿਸੂਸ ਹੁੰਦਾ, ਮੈਨੂੰ ਰੋਣ ਨੂੰ ਜੀਅ ਕਰਦਾ, ਮਤਲਬ ਕਿ ਮੇਰੇ ਹਾਣ ਦਾ ਜਾਂ ਮੇਰੇ ਵਰਗਾ ਇੱਥੇ ਹੋਰ ਕੋਈ ਵੀ ਨਹੀਂ ਗਾ। ਮਤਲਬ ਕਿ ਇਹਨਾਂ ਦੇ ਨੇਚਰ ਵੀ ਬਿਲਕੁਲ ਅਲੱਗ ਸੀ ਮੇਰੇ ਨਾਲੋਂ। ਮੈਂ ਬਹੁਤ ਜਿਹਨੂੰ ਕਹ ਲਓ ਖੁਸ਼ ਰਹਿਣ ਵਾਲੀ ਸੀ। ਹਰ ਗੱਲ 'ਤੇ ਮੇਰੇ ਦੰਦ ਨਿਕਲਦੇ ਰਹਿੰਦੇ ਹੁੰਦੇ ਸੀ। ਨਿੱਕੀ ਨਿੱਕੀ ਵੀ ਗੱਲ ਹੋਣੀ ਨਾ, ਮੇਰੇ ਦੰਦ ਨਿਕਲਦੇ ਰਹਿਣੇ। ਕੋਈ ਹਾਸੇ ਵਾਲੀ ਗੱਲ ਨਹੀਂ ਵੀ ਹੋਣੀ, ਮੈਨੂੰ ਹਾਸਾ ਹੀ ਆਉਂਦਾ ਰਹਿਣਾ, ਮਤਲਬ ਮੈਂ ਇੱਦਾਂ ਦੀ ਸੀ।
ਤੇ ਮੈਂ ਫਿਰ ਉਹਨਾਂ ਨੂੰ ਜਦੋਂ ਦੱਸਿਆ ਤਾਂ ਉਹ ਕਹਿੰਦੇ, ਬੇਟਾ ਤੁਸੀਂ depression 'ਚ ਆ, depression ਦੇ ਕਰਕੇ ਤੁਹਾਨੂੰ Facial Paralysis ਹੋ ਗਿਆ, ਮਤਲਬ ਕਿ ਤੁਹਾਡੀ ਫੇਸ ਦੀ ਜਿਹੜੀ ਇੱਕ ਸਾਈਡ ਆ ਉਹਨੂੰ ਪੈਰਾਲਾਈਜ਼, ਅਧਰੰਗ ਹੋ ਗਿਆ। ਇਹ ਠੀਕ ਤਾਂ ਹੋ ਜਾਊਗਾ, ਬਟ ਤਾਂ ਹੀ ਠੀਕ ਹੋਊਗਾ ਜੇ ਖੁਦ ਨੂੰ ਤੁਸੀਂ depression 'ਚੋਂ ਬਾਹਰ ਆਉਂਗੇ ਤੇ ਹੌਲੀ ਹੌਲੀ ਇਹ ਠੀਕ ਹੋ ਜਾਏਗਾ। ਅੱਜ ਵੀ ਤੁਸੀਂ ਮੇਰੇ ਵਲੋਗਸ 'ਚ ਦੇਖਿਆ ਹੋਣਾ, ਜਦੋਂ ਮੈਂ ਹੱਸਦੀ ਹਾਂ, ਬਹੁਤ ਖੁਸ਼ ਹੁੰਦੀ ਹਾਂ, ਉੱਚੀ ਦੇ ਨਾਲ ਹੱਸਦੀ ਹਾਂ, ਤਾਂ ਮੇਰੀ ਆਹ ਸਾਈਡ ਜਿਹੜੀ ਆ, ਇੱਦਾਂ ਦੇਖੋਗੇ, ਇੱਦਾਂ ਜਦੋਂ ਮੈਂ ਹੱਸਦੀ ਹਾਂ ਮੇਰੀ ਆਹ ਅੱਖ ਜ਼ਿਆਦਾ ਬੰਦ ਹੋ ਜਾਂਦੀ, ਆਹ ਘੱਟ ਬੰਦ ਹੁੰਦੀ। ਮੇਰੀ ਆਹ ਸਾਈਡ ਜਿਹੜੀ ਉਹ ਥੋੜ੍ਹੀ ਅਲੱਗ ਹੁੰਦੀ ਆ ਅਤੇ ਇਹ ਵਾਲੀ ਅਲੱਗ ਹੁੰਦੀ ਆ। ਮਤਲਬ ਇੱਧਰ ਜਿਹੜੀ ਸਕਿਨ ਹਜੇ ਵੀ ਟਾਈਟ ਆ ਜਿਹਨੂੰ ਕਹਿ ਦਿਓ, ਅਤੇ ਜਿਹੜੀ ਇਹ ਸਕਿਨ ਹੈ ਇਹ ਲੂਜ਼ ਆ। ਮਤਲਬ ਕਿ ਇਹ ਮੇਰੀ ਅੱਖ ਦਾ ਅਤੇ ਇਹਦਾ ਫਰਕ ਆ। ਇਹ ਆਈਬ੍ਰੋ ਜਿਹੜਾ ਜਿੰਨਾ ਮਰਜ਼ੀ ਸਹੀ ਕਰਾ ਲਓ, ਪਹਿਲਾਂ ਇੱਦਾਂ ਹੁੰਦਾ ਸੀ, ਇੱਦਾਂ ਇਹਦੇ ਨਾਲ ਸੇਮ, ਅਤੇ ਹੁਣ ਇਹ ਮੇਰੇ ਇੱਦਾਂ, ਉਦੋਂ ਉਦੋਂ ਦਾ ਮਤਲਬ ਕਿ ਮੈਂ ਨਾ ਇੱਦਾਂ ਹੋ ਗਈ। ਅਤੇ ਉਹਨਾਂ ਨੇ ਫਿਰ ਡਾਕਟਰ ਦਾ ਦੱਸਿਆ ਜਲੰਧਰ, ਮੈਂ ਉੱਥੇ ਗਈ, ਮੇਰੀਆਂ ਮੈਡੀਸਿਨਸ ਚੱਲੀਆਂ। ਅਤੇ ਬਟ ਉਹ ਜਿਹੜਾ ਸਫ਼ਰ ਸੀ ਛੇ ਮਹੀਨੇ, ਤਿੰਨ ਮਹੀਨੇ, ਤਿੰਨ ਮਹੀਨੇ, ਸਾਢੇ ਤਿੰਨ, ਚਾਰ ਮਹੀਨੇ ਮੈਡੀਸਿਨ ਖਾਧੀ ਮੈਂ। ਉਹ ਇੰਨਾ ਮੇਰੇ ਲਈ ਕੰਪਲੀਕੇਟਡ ਸੀ। ਮੈਂ ਕਿੱਦਾਂ ਆਪਣੇ ਆਪ ਨੂੰ ਸਾਂਭਿਆ, ਮੈਂ ਕਿੱਦਾਂ ਆਪਣੇ ਆਪ ਨੂੰ ਫੇਸ ਕਰਦੀ ਸੀ। ਮੈਂ ਸ਼ੀਸ਼ਾ ਦੇਖਣਾ, ਮੈਨੂੰ ਖਿਝ ਚੜ੍ਹਨੀ, ਮਤਲਬ ਕਿ ਮੇਰਾ ਜੀਣ ਤੱਕ ਦਾ ਖਤਮ ਹੋ ਚੁੱਕਾ ਸੀ। ਹਸਬੈਂਡ ਮੇਰੇ ਨੂੰ ਦੱਸਿਆ ਨਹੀਂ ਸੀ, ਕਿਉਂਕਿ ਉਸ ਟਾਈਮ ਵੀਡੀਓ ਕਾਲਸ ਨਹੀਂ ਹੁੰਦੀਆਂ ਸੀ। ਉਹ ਮੈਨੂੰ ਦੇਖਦੇ ਤਾਂ ਉਹਨਾਂ ਨੂੰ ਪਤਾ ਲੱਗਦਾ ਇਹਨੂੰ ਕੀ ਹੋਇਆ, ਪਰ ਮੇਰੇ ਕੋਲ ਰਿਹਾ ਨਹੀਂ ਗਿਆ। ਸਾਰੇ ਮੈਨੂੰ ਕਹਿੰਦੇ ਰਹੇ ਨਹੀਂ ਦੱਸਣਾ, ਨਾ ਦੱਸੀ, ਮੰਮੀ ਡੈਡੀ ਕਰਦੇ ਰਹੇ ਨਹੀਂ ਦੱਸਣਾ, ਪਰ ਮੈਂ ਸੋਚਿਆ ਉਹ ਮੇਰਾ ਜੀਵਨ ਸਾਥੀ ਆ, ਜੇ ਮੈਂ ਉਹਨੂੰ ਨਾ ਦੱਸੂਗੀ, ਜੇ ਮੈਨੂੰ ਉਹਨੂੰ ਉਹਨੂੰ ਨਾ ਮੈਂ ਉਹ ਨਾ ਮੈਨੂੰ ਹੌਸਲਾ ਦਊਗਾ, ਜੋ ਉਹ ਆ ਮੇਰੇ ਲਈ ਉਹ ਹੋਰ ਕਿਸੇ ਨੇ ਨਹੀਂ ਬਣ ਜਾਣਾ। ਜੋ ਹੌਸਲਾ ਮੈਨੂੰ ਉਹਨੇ ਦੇਣਾ ਹੋਰ ਕਿਸੇ ਨੇ ਨਹੀਂ ਦੇਣਾ। ਹਾਂ, ਉਹ ਕੱਲ੍ਹ ਨੂੰ ਇੰਡੀਆ ਆਊਗੇ ਅਤੇ ਜੇ ਆ ਕੇ ਇੱਕਦਮ ਮੈਂ ਨਾ ਸਹੀ ਹੋਈ, ਮੈਨੂੰ ਦੇਖਣਗੇ ਇੱਦਾਂ, ਤਾਂ ਉਹਨਾਂ ਨੂੰ ਕਿੰਨਾ ਸ਼ੌਕ ਲੱਗੂਗਾ। ਇਸ ਲਈ ਮੈਂ ਸੋਚਿਆ ਵੀ ਨਹੀਂ, ਮੈਂ ਉਹਨਾਂ ਨੂੰ ਦੱਸ ਦੇਣਾ। ਫਿਰ ਮੈਂ ਆਪਣੇ ਹਸਬੈਂਡ ਨੂੰ ਦੱਸ ਦਿੱਤਾ ਸੀ, ਪਰ ਉਹਨਾਂ ਨੇ ਮੈਨੂੰ ਬਹੁਤ ਹੌਸਲਾ ਦਿੱਤਾ। ਕਹਿੰਦਾ it's okay, ਤੂੰ ਹੋ ਜਾਣਾ ਠੀਕ, ਕਹਿੰਦੇ ਤੂੰ ਟੈਨਸ਼ਨ ਨਾ ਲੈ, ਮੈਂ ਤੇਰੇ ਨਾਲ ਆ, ਤੇਰਾ ਫੇਸ ਖਰਾਬ ਵੀ ਆ, ਕੁਛ ਨਹੀਂ ਹੁੰਦਾ, ਤੂੰ ਮੇਰੇ ਲਈ ਉੱਦਾਂ ਦੀ ਆ ਜਿੱਦਾਂ ਦੀ ਮੇਰੇ ਲਈ ਪਹਿਲਾਂ ਸੀ, ਅਤੇ ਮੈਨੂੰ ਕੋਈ ਪ੍ਰੋਬਲਮ ਨਹੀਂ ਇਹਦੇ ਨਾਲ। ਮੇਰੀ ਵੀ ਅਰਦਾਸ ਬੇਨਤੀ ਆ ਪਰਮਾਤਮਾ ਮੂਹਰੇ, ਤੇ ਤੂੰ ਆਪਣੀ ਮੈਡੀਸਿਨ ਵੀ ਖਾ, ਪਰਹੇਜ਼ ਕਰ, ਆਪਣੀ ਐਕਸਰਸਾਈਜ਼ ਕਰ, ਯੋਗਾ ਵਗੈਰਾ ਕਰ, ਤੂੰ ਹੋ ਜਾਣਾ ਠੀਕ। ਅਤੇ ਇੱਦਾਂ ਮੈਨੂੰ Facial Paralysis ਹੋਇਆ। ਸਾਢੇ ਤਿੰਨ ਮਹੀਨੇ ਮੇਰੀ ਮੈਡੀਸਿਨ ਚੱਲੀ, ਤਾਂ ਫਿਰ ਹੌਲੀ ਹੌਲੀ ਕਰਕੇ ਮੈਂ ਚਿੰਗਮ ਬਹੁਤ ਚਬਾਉਂਦੀ ਸੀ। ਡਾਕਟਰ ਨੇ ਕਿਹਾ ਚਿੰਗਮ ਚਬਾਓ, ਬਬਲ ਗਮ, ਉਹ ਚਬਾਉਣ ਦੇ ਨਾਲ ਕਹਿੰਦਾ ਤੁਹਾਡੇ ਫੇਸ ਦੀ ਐਕਸਰਸਾਈਜ਼ ਹੁੰਦੀ ਰਹੂਗੀ। ਅਤੇ ਫਿਰ ਮੈਂ ਉਹ ਚਬਾਉਂਦੀ ਸੀ, ਅਤੇ ਸਾਢੇ ਤਿੰਨ ਮਹੀਨਿਆਂ ਵਿੱਚ ਮੇਰਾ Facial Paralysis ਜੀ ਜਿਹੜਾ ਉਹ ਬਾਬਾ ਜੀ ਦੀ ਮਿਹਰ ਨਾਲ ਠੀਕ ਹੋ ਗਿਆ ਸੀਗਾ।
ਤੇ ਅਗਲੀ ਇਸ ਤੋਂ ਗਾਂਹ ਵਾਲੀ ਜਿਹੜੀ ਮੇਰੀ ਸਟੋਰੀ, ਉਹ ਮੈਂ ਨੈਕਸਟ ਪਾਰਟ 'ਚ ਦੱਸਾਂਗੀ। ਇਹ ਮੇਰਾ ਫਸਟ ਪਾਰਟ। ਤੇ ਜ਼ਿੰਦਗੀ 'ਚ ਉਹ ਵਿਆਹ ਵਾਲੇ ਚਾਅ ਜਿਹੜੇ ਹੁੰਦੇ ਨਵੇਂ ਨਵੇਂ ਵਿਆਹਿਆਂ ਦਾ, ਉਹ ਮੇਰੇ ਪੂਰੇ ਨਹੀਂ ਹੋਏ। ਦੁੱਖਾਂ ਨੇ ਮੈਨੂੰ ਬਹੁਤ ਘੇਰਿਆ। ਇਹ ਤਾਂ ਇੱਕ Facial Paralysis ਸੀ। ਇਸ ਤੋਂ ਬਾਅਦ ਵਿੱਚ ਮੇਰੇ ਨਾਲ ਕੀ ਕੀ ਹੋਇਆ, ਉਹ ਮੈਂ ਤੁਹਾਨੂੰ ਜ਼ਰੂਰ ਦੱਸਾਂਗੀ। ਕਿੱਦਾਂ ਉਸ ਪਰਮਾਤਮਾ ਤੇ ਮੈਂ ਯਕੀਨ ਰੱਖਿਆ ਤੇ ਕਿੱਦਾਂ ਮੈਨੂੰ ਰੱਬ ਨੇ ਨਵੀਂ ਜ਼ਿੰਦਗੀ ਦਿੱਤੀ। ਮੈਂ ਸ਼ਾਰਟਕਟ ਵਿੱਚ ਹੀ ਤੁਹਾਡੇ ਨਾਲ ਸਾਰਾ ਸ਼ੇਅਰ ਕਰੂੰਗੀ, ਕਿਉਂਕਿ ਕਈ ਲੋਕ ਬੋਰ ਹੋ ਜਾਊਗੇ, ਨਹੀਂ ਸੁਣਨਾ ਪਸੰਦ ਕਰਨਗੇ। ਤੇ ਇੱਦਾਂ ਮੇਰਾ Facial Paralysis ਠੀਕ ਹੋਇਆ ਸੀ ਉਸ ਪਰਮਾਤਮਾ ਦੀ ਮਿਹਰ ਦੇ ਨਾਲ। ਮੈਂ ਉਦੋਂ ਵੀ ਬਹੁਤ ਯਕੀਨ ਰੱਖਿਆ ਵਾਹਿਗੁਰੂ ਤੇ ਵੀ ਮੈਨੂੰ ਠੀਕ ਕਰਨਗੇ। ਤੇ ਇਸ ਦੇ ਨਾਲ ਹੀ ਕਰਦੀ ਹਾਂ ਮੈਂ ਆਪਣੀ ਸਟੋਰੀ the first part the and, ਤੇ ਫਿਰ ਮੈਂ ਸੈਕਿੰਡ ਦੱਸਾਂਗੀ ਮੇਰੇ ਨਾਲ ਕੀ ਹੋਇਆ। ਤੇ ਬਾਏ ਬਾਏ ਸਾਰਿਆਂ ਨੂੰ, ਫੇਰ ਮਿਲਾਂਗੇ। ਮੇਰਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਦਿਓ। Bye bye. Facial Paralysis ਦੇ ਦੌਰਾਨ ਮੈਨੂੰ ਇਹ ਵੀ ਪ੍ਰੋਬਲਮਸ ਫੇਸ ਕਰਨੀਆਂ ਪਈਆਂ, ਜਿਹਨੂੰ ਕਹਿੰਦਾ ਟੌਂਟਿੰਗ। ਕੋਈ ਕਹਿੰਦਾ ਸੀ, ਲੋਕਾਂ ਨੇ ਕਹਿਣਾ ਇਹਨਾਂ ਨੇ ਕੀ ਦੇਖ ਕੇ ਵਿਆਹ ਕੀਤਾ, ਕੁੜੀ ਦਾ ਤਾਂ ਮੂੰਹ ਵਿੰਗਾ, ਕੁੜੀ ਦਾ ਤਾਂ ਮੂੰਹ ਹੀ ਸਹੀ ਨਹੀਂ ਗਾ, ਕੁੜੀ ਤਾਂ ਮੁੰਡੇ ਵਰਗੀ ਹੈ ਹੀ ਨਹੀਂ, ਤੇ ਕੁੜੀ ਮਤਲਬ ਕਿ ਜਾਂ ਮੈਂ ਇੱਦਾਂ ਇੱਦਾਂ ਦੀ ਟੌਂਟਿੰਗ ਫੇਸ ਕੀਤੀ ਹੋਈ ਆ ਨਾ, ਜਿਹਨੂੰ ਕਹਿ ਦੋ Facial Paralysis ਹੋਣ ਦੇ ਸਭ ਤੋਂ ਵੱਡੇ ਕਾਰਨ ਵੀ ਉਹ ਟੌਂਟਿੰਗ ਸੀ ਜ਼ਿੰਦਗੀ 'ਚ, ਇਕੱਲਾਪਨ ਤੇ ਟੌਂਟਿੰਗ। ਅਤੇ ਬਸ ਇਹ ਛੋਟੀ ਸੀ, ਮੈਨੂੰ ਮੇਕਅਪ ਨਹੀਂ ਸੀ ਆਉਂਦਾ, ਪਾਰਲਰ ਉਦੋਂ ਲੋਕ ਨਹੀਂ ਸੀ ਜਾਂਦੇ, ਮੈਂ ਨਹੀਂ ਸੀ ਕੁਛ ਵੀ ਕਰਾਉਂਦੀ, ਨਾ ਮੈਂ ਥਰੈਡਿੰਗ ਕਰਾਉਂਦੀ ਹੁੰਦੀ ਸੀ, ਨਾ ਮੇਰੇ ਕੋਲੋਂ ਵੈਕਸ ਵਗੈਰਾ ਕੁਛ ਵੀ ਨਹੀਂ ਇੱਦਾਂ ਦਾ, ਮਤਲਬ ਕਿ ਮੈਨੂੰ ਕੋਈ ਲੈਣਾ ਦੇਣਾ ਹੀ ਨਹੀਂ ਸੀ ਇਹ ਚੀਜ਼ਾਂ ਦਾ, ਪਤਾ ਹੀ ਨਹੀਂ ਸੀ ਕੁਛ ਇੱਦਾਂ ਦਾ। ਪਤਾ ਵੀ ਹੁੰਦੇ ਹੋਏ ਮਤਲਬ ਕਿ ਉਹ ਹੈਜ਼ੀਟੇਸ਼ਨ ਜਾਂ ਕਿੱਦਾਂ ਦਾ, ਮੈਨੂੰ ਕੁਛ ਪਤਾ ਹੀ ਨਹੀਂ ਸੀ ਇੱਦਾਂ ਦਾ। ਤੇ ਇਹ ਮੁੰਡੇ ਵਰਗੀ ਨਹੀਂ ਗੀ, ਇਹਦਾ ਮੂੰਹ ਵਿੰਗਾ, ਇਹਦਾ ਨੱਕ ਵੱਡਾ ਵਾ, ਮਤਲਬ ਕਿ ਮੇਰਾ ਨੋਜ਼ ਥੋੜ੍ਹਾ ਦੇਖਿਆ ਹੀ ਆ ਤੁਸੀਂ ਸਾਰਿਆਂ ਨੇ, ਰੱਬ ਬਣਾਉਂਦਾ ਹਰ ਇੱਕ ਨੂੰ ਯਾਰ ਆਪਣੇ ਹਿਸਾਬ ਨਾਲ ਬਣਾਉਂਦਾ, ਮੈਨੂੰ ਵੀ ਬਣਾਇਆ। ਜੇ ਮੇਰੇ ਨੱਕ ਉਹਨੇ ਆਪਣੇ ਹਿਸਾਬ ਨਾਲ ਲਾਤਾ ਤਾਂ ਉਹ 'ਚ ਮੇਰਾ ਕੀ ਕਸੂਰ? ਮੈਨੂੰ ਹਾਸਾ ਵੀ ਆਉਂਦਾ ਲੋਕਾਂ 'ਤੇ ਕਿ ਇਹਦਾ ਨੱਕ ਇੱਦਾਂ ਵਾ। ਆਪਣੇ ਹੀ ਸੀ ਟੌਂਟਿੰਗ ਕਰਨ ਵਾਲੇ ਵੀ, ਮੈਂ ਇਹ ਇਹ ਵੀ ਦੱਸਾਂ, ਲੋਕ ਤਾਂ ਨਹੀਂ ਸੀ ਕਰਦੇ, ਲੋਕ ਤਾਂ ਕਹਿੰਦੇ ਸੀ ਬਹੁਤ ਨਾਈਸ ਆ, ਏਜ ਬਹੁਤ ਛੋਟੀ ਆ ਕੁੜੀ ਦੀ, ਬਹੁਤ ਚੰਗੀ ਆ, ਹਰ ਇੱਕ ਨੂੰ ਹੱਸ ਕੇ ਬੁਲਾਉਂਦੀ ਆ, ਸਾਰਿਆਂ ਨਾਲ ਪਿਆਰ ਨਾਲ ਰਹਿੰਦੀ ਆ, ਚਲੋ ਆਪਣੇ ਸੱਸ ਸਹੁਰੇ 'ਚ ਰਹਿੰਦੀ ਬਹੁਤ ਵਧੀਆ ਗੱਲ ਆ, ਨਹੀਂ ਤਾਂ ਕੁੜੀਆਂ ਪੇਕਿਆਂ ਦੇ ਚਲ ਜਾਂਦੀਆਂ ਵਿਆਹ ਕਰਾ ਕੇ, ਕਹਿਣਾ ਮੇਰਾ ਘਰ ਵਾਲਾ ਬਾਹਰ ਆ। ਤੇ ਘਰ ਤੇ ਆਪਣਿਆਂ ਨੇ ਟੌਂਟਿੰਗ ਇੱਦਾਂ ਇੱਦਾਂ ਦੀਆਂ ਕੀਤੀਆਂ ਵੀ ਸ਼ਾਇਦ ਉਹ ਅੱਜ ਵੀ ਦਿਮਾਗ 'ਚੋਂ ਨਹੀਂ ਗਈਆਂ ਟੌਂਟਿੰਗਸ ਉਹ ਵਾਲੀਆਂ। ਕੱਪੜੇ ਲੀੜੇ ਨੂੰ ਲੈ ਕੇ ਟੌਂਟਿੰਗ, ਇਹ ਪਜਾਮੀ ਕਿਉਂ ਪਾਉਂਦੀ ਆ, ਪੈਂਟ ਸ਼ਰਟ ਤਾਂ ਚਲੋ ਮੈਂ ਉਦੋਂ ਨਹੀਂ ਸੀ ਪਾਉਂਦੇ, ਕੁਆਰੇ ਹੁੰਦਿਆਂ ਪਾਈ ਸੀ, ਮੈਰਿਜ ਤੋਂ ਬਾਅਦ 'ਚ ਤਾਂ ਪਾਈ ਨਹੀਂ, ਬਾਅਦ 'ਚ ਕਿੰਨੇ ਟਾਈਮ ਬਾਅਦ 'ਚ ਸ਼ੁਰੂ ਕੀਤੀ। ਇਹ ਪਜਾਮੀ ਪਾ ਲੈਂਦੀ ਆ, ਇਹ ਕਿੱਦਾਂ ਦੇ ਕੱਪੜੇ ਪਾਉਂਦੇ ਆ, ਇਹ ਮਤਲਬ ਕਿ ਜਿਹਨੂੰ ਕਹਿ ਦੋ ਮੁੰਡਾ ਤਾਂ ਬਾਹਰੋਂ ਆਇਆ ਸੀ, ਇਹਨਾਂ ਨੇ ਕੀ ਦੇਖ ਕੇ ਵਿਆਹ ਕੀਤਾ। ਜਾਂ ਇੰਨੀ ਕੁ ਮਤਲਬ ਪਰੇਸ਼ਾਨ ਹੋ ਗਈ ਸੀ ਮੈਂ ਕਿ ਉਹਦਾ ਰਿਜ਼ਲਟ ਆਇਆ Facial Paralysis. ਸੋ ਮੇਰਾ ਤਾਂ ਇਹ ਕਹਿਣਾ, ਜੇ ਕੋਈ ਤੁਹਾਨੂੰ ਵੀ ਟੌਂਟਿੰਗ ਕਰਦਾ, ਕੁਛ ਵੀ ਕਰਦਾ ਨਾ, ਇਹ ਸੋਚੋ ਭਾੜ 'ਚ ਜਾ, ਦਫਾ ਹੋ, ਢੱਠੇ ਖੂਹ 'ਚ ਜਾਣ ਇੱਦਾਂ ਦੇ ਲੋਕ। ਆਪਣੀ ਜ਼ਿੰਦਗੀ ਜੀਓ, ਹੱਸ ਕੇ ਜੀਓ ਅਤੇ ਮਤਲਬ ਕਿ ਇੱਦਾਂ ਜੀਓ ਕਿ ਇੱਦਾਂ ਦੇ ਲੋਕ ਹੋਰ ਵੀ ਜ਼ਿਆਦਾ ਉਹ ਹੋ ਜਾਣ ਅਤੇ ਤੁਸੀਂ ਖੁਸ਼ ਹੋ ਕੇ ਜੀਓ ਆਪਣੀ ਜ਼ਿੰਦਗੀ, ਜੋ ਕਿ ਮੈਂ ਨਹੀਂ ਸੀ ਕਰ ਸਕੀ। ਬਾਅਦ 'ਚ ਮੈਂ ਸ਼ੁਰੂ ਹੋ ਗਈ ਇੱਦਾਂ ਕਰਨਾ। ਬਹੁਤ ਕੁਛ ਉਹ ਸਹਿਣ ਕਰਕੇ, ਦੇਖ ਕੇ, ਫੇਸ ਕਰਕੇ ਅੱਜ ਮੈਂ ਆਪਣੇ ਆਪ ਵਿੱਚ ਰਹਿੰਦੀ ਹਾਂ। ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ। ਅਤੇ ਇੱਦਾਂ ਦੇ ਲੋਕਾਂ ਨਾਲ ਜਿਨ੍ਹਾਂ ਨਾਲ ਮਤਲਬ ਜਿਹੜੇ ਤਾਂ ਪਿਆਰ ਕਰਦੇ ਮੈਨੂੰ ਮੈਨੂੰ ਉਹਨਾਂ ਦੇ ਦੁੱਖ ਸੁੱਖ ਹਰ ਇੱਕ ਚੀਜ਼ ਨਾਲ ਮਤਲਬ ਹੈ, ਪਰ ਜਿਹੜੇ ਟੌਂਟਿੰਗ ਕਰਦੇ ਰਹੇ ਉਹਨਾਂ ਨਾਲ ਕੋਈ ਮਤਲਬ ਨਹੀਂ। ਅਤੇ ਸੋ ਕੋਈ ਇੱਦਾਂ ਦਾ ਜ਼ਿੰਦਗੀ 'ਚ ਟੱਕਰਦਾ ਨਾ ਟੌਂਟਿੰਗ ਕਰਨਾ, ਮਤਲਬ ਜਿੱਥੇ ਤੁਸੀਂ ਸਹੀ ਆ ਬਿਲਕੁਲ, ਇੱਦਾਂ ਦੇ ਲੋਕਾਂ ਨੂੰ ਫਿੱਟੇ ਮੂੰਹ ਕਿਹਾ ਕਰੋ ਅਤੇ ਚਲਦੇ ਲੱਗਣ ਦਿਆ ਕਰੋ।